ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ ਜੋ ਮੇਰੀ ਵੀਡੀਓ ਦੇਖ ਰਹੇ ਹਨ। ਤਾਂ ਮਿੱਤਰੋ, ਅੱਜ ਤੁਹਾਡੇ ਲਈ ਇੱਕ ਦਵਾਈ ਲੈ ਕੇ ਆਏ ਆ। ਇਹ ਦਵਾਈ ਵੀ ਆ, ਗਰੋਥ ਪ੍ਰਮੋਟਰ ਵੀ ਆ। ਜਿਹੜੇ ਮੇਰੇ ਵੀਰ ਪੋਲਟਰੀ ਦਾ ਕੰਮ ਕਰਦੇ, ਉਹਨਾਂ ਨੂੰ ਪਤਾ ਹੋਣਾ ਇਸ ਬਾਰੇ। ਮੈਂ ਕਿਹਾ ਚਲੋ ਇਹ ਵੀ ਯੂਜ਼ ਕਰਕੇ ਦੇਖਦੇ ਆ, ਤੁਹਾਨੂੰ ਦੱਸਦੇ ਆ। ਤਾਂ ਮਿੱਤਰੋ, ਇੱਕ ਕੈਪਸੂਲ ਆਪਣੇ ਆਉਂਦੇ ਆ ਬੀ ਕੰਪਲੈਕਸ, ਤਾਂ ਇਹਦੇ ਵਿੱਚ 100 ਕੈਪਸੂਲ ਆ। ਤਾਂ ਇਹ ਮੈਨੂੰ 50 ਕੁ ਰੁਪਏ ਦੇ ਪਏ ਸੀਗੇ, ਕਿਉਂਕਿ ਮੇਰਾ ਫਾਰਮ ਵੱਡਾ ਆ, ਤਾਂ ਮੈਂ ਲੈ ਕੇ ਆਇਆ ਸੀ 1000 ਕੈਪਸੂਲ। ਤਾਂ ਇਹ ਕੈਪਸੂਲ 45 ਤੋਂ 50 ਕਿਲੋ ਪਿੱਛੇ ਇੱਕ ਕੈਪਸੂਲ ਪਾਈਦਾ ਆ। ਤਾਂ ਤੁਹਾਡੇ ਜਿੰਨੇ ਬੱਚੇ ਆ, ਤੁਹਾਡੀ ਜਿੰਨੀ ਐਵਰੇਜ ਆ, ਉਸ ਹਿਸਾਬ ਦੇ ਨਾਲ ਇਹਨੂੰ ਡਿਵਾਈਡ ਕਰ ਲਿਓ। ਤਾਂ ਦੇਖ ਲਓ ਤੁਹਾਡੇ ਕਿੰਨੇ ਕੈਪਸੂਲ ਬਣਦੇ ਆ। ਮੈਂ ਪਾਊਂਗਾ 450 ਤੋਂ 500 ਕੈਪਸੂਲ। ਤਾਂ ਨਾਲ ਦਵਾਂਗੇ ਇਹਦੇ ਸੁੱਕਾ ਦੁੱਧ। ਤਾਂ ਜਿਹੜਾ ਸੁੱਕਾ ਦੁੱਧ ਆ, ਮੈਂ ਕਿੱਲੋ ਦਾ ਪੈਕਟ ਲਿਆਇਆ ਆ। ਉਹ ਕਿੱਲੋ ਦਾ ਪੈਕਟ ਮੈਂ 2 ਦਿਨ ਚਲਾਊਂਗਾ, ਕਿਉਂਕਿ ਬੱਚਾ ਮੇਰਾ ਹੋਊਗਾ ਭਾਰਾ। ਇਹਦੀ ਐਵਰੇਜ ਹੈਗੀ ਆ 2500 ਗ੍ਰਾਮ। ਮੈਂ ਕਿਹਾ ਚਲੋ ਤਿੰਨ ਚਾਰ ਲੈ ਦਿੰਦੇ ਆ ਲਗਾਤਾਰ। ਪਹਿਲਾਂ ਹੀ ਮੈਂ ਪਾਇਆ ਸੀਗਾ ਆਪਣੇ ਇਹਨੂੰ 3 ਦਿਨ, ਤਾਂ ਉਦੋਂ ਵੀ ਰਿਜ਼ਲਟ ਸਹੀ ਸੀ ਇਹਦਾ, ਮਤਲਬ ਵਧੀਆ ਸੀਗਾ, ਕਿਉਂਕਿ ਇੱਕ ਇਹ ਬਹੁਤ ਸਸਤਾ ਤੇ ਚੀਪ ਗਰੋਥ ਪ੍ਰਮੋਟਰ ਆ, ਨਾਲੇ ਦੇਸੀ ਜੁਗਾੜ ਆਪਣਾ ਘਰ ਦਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਆ। ਤਾਂ ਜੇ ਕਿਸੇ ਮੇਰੇ ਵੀਰ ਨੇ ਇਹਦਾ ਯੂਜ਼ ਕੀਤਾ ਆ, ਇਸਤੇਮਾਲ ਕੀਤਾ ਹੈ, ਤਾਂ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਸੀ ਉਹਨੂੰ ਇਹ ਨੁਸਖਾ। ਤਾਂ ਬਾਕੀ ਸਬਸਕ੍ਰਾਈਬ ਕਰਦੇ ਰਹੋ ਮੇਰਾ ਵੀਰ, ਲਾਈਕ ਕਰਦੇ ਰਿਹਾ ਕਰੋ। ਚੰਗਾ ਜੀ।